ਦੋਸਤੋ, ਸਤਿ ਸ਼੍ਰੀ ਅਕਾਲ। ਸੋ YouTube ਦੇ ਨਾਲ ਜੁੜੀ ਹੋਈ ਇੱਕ ਹੋਰ ਜਾਣਕਾਰੀ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਜਿਵੇਂ ਤੁਸੀਂ ਟਾਈਟਲ ਪੜ੍ਹ ਰਹੇ ਹੋ ਅੱਜ ਦਾ ਕਿ ਵੀਡੀਓ ਵਾਇਰਲ ਕਰਨ ਦਾ ਤਰੀਕਾ, ਹੁਣ ਇਹ ਪੜ੍ਹ ਕੇ ਇਹ ਸੋਚ ਰਹੇ ਹੋਣਗੇ ਕੋਈ ਲੋਕ ਵੀ ਸ਼ਾਇਦ ਮੈਂ ਕੋਈ ਮੰਤਰ ਦੱਸੂੰਗਾ ਜਾਂ ਕੋਈ ਜਾਦੂ ਦੱਸੂੰਗਾ ਜਿਹਦੇ ਨਾਲ ਉਹਨਾਂ ਦੀਆਂ ਸਾਰੀਆਂ ਵੀਡੀਓਜ਼ ਆ ਜਿਹੜੀਆਂ ਉਹ ਲੱਖਾਂ ਮਿਲੀਅਨ ਤੇ ਪਹੁੰਚ ਜਾਣਗੀਆਂ। ਦੇਖੋ, ਕੋਈ ਵੀ ਦੁਨੀਆ ਦਾ ਇਹੋ ਜਿਹਾ ਐਕਸਪਰਟ ਨਹੀਂ ਹੈਗਾ ਜਿਹੜਾ ਤੁਹਾਡੀ ਵੀਡੀਓ ਨੂੰ ਦੇਖ ਕੇ ਇਹ ਕਹਿ ਸਕੇ ਕਿ ਇਹ ਵੀਡੀਓ ਮਿਲੀਅਨਸ ਤੱਕ ਜਾਊਗੀ ਜਾਂ ਇਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਊਗੀ। ਆਪਾਂ ਆਪਣੇ ਵੱਲੋਂ ਜੋ ਬੈਸਟ ਕਰ ਸਕਦੇ ਆ ਉਹ ਕਰਨਾ, ਮਤਲਬ ਕਿ ਜੇ ਤੁਸੀਂ ਉਸ ਤਰੀਕੇ ਦੇ ਨਾਲ ਕੰਮ ਕਰੋਗੇ ਤਾਂ ਚਾਂਸ ਬਣਦੇ ਨੇ ਕਿ ਤੁਹਾਡੀ ਵੀਡੀਓ ਆ ਜਿਹੜੀ ਵਾਇਰਲ ਹੋਊਗੀ, ਠੀਕ ਹੈ। ਸੋ ਆਪਾਂ ਆਪਣੇ ਵੱਲੋਂ ਬੈਸਟ ਦੇਣਾ। ਪੰਜ ਚੀਜ਼ਾਂ ਜਿਹੜੀਆਂ ਤੁਹਾਨੂੰ ਮੈਂ ਦੱਸਣੀਆਂ, ਉਹਨਾਂ ਨੂੰ ਫੋਲੋ ਕਰ ਲਿਓ, ਇੰਪਲੀਮੈਂਟ ਕਰ ਲਿਓ, ਜ਼ਰੂਰ ਕੁਝ ਦਿਨ ਕੰਮ ਕਰਕੇ ਤੁਹਾਡੀ ਕੋਈ ਨਾ ਕੋਈ ਵੀਡੀਓ ਆ ਵਾਇਰਲ ਹੋਊਗੀ। ਬਹੁਤ ਸਾਰੇ ਲੋਕਾਂ ਦਾ ਇਹੀ ਜਿਹੜਾ ਸਵਾਲ ਆ, ਇਹੀ ਪਰੇਸ਼ਾਨੀ ਆ ਕਿ ਸਾਡੀ ਵੀਡੀਓ ਵਾਇਰਲ ਨਹੀਂ ਹੋ ਰਹੀ, ਸਾਡੀ ਵੀਡੀਓ ਤੇ ਵਿਊ ਨਹੀਂ ਆ ਰਹੇ। ਸੋ ਇਹ ਪੰਜ ਚੀਜ਼ਾਂ ਬਿਨਾਂ ਸਮਾਂ ਵੇਸਟ ਕੀਤਿਆਂ ਤੁਹਾਨੂੰ ਦੱਸਣ ਲੱਗਿਆ, ਜ਼ਰੂਰ ਇਹਨਾਂ ਦਾ ਖਿਆਲ ਰੱਖਿਓ ਤੇ ਤੁਸੀਂ ਵੀ ਇੱਕ ਕਾਮਯਾਬ ਯੂਟਿਊਬਰ ਬਣ ਸਕਦੇ ਹੋ। ਸਭ ਤੋਂ ਪਹਿਲਾ ਜਿਹੜਾ ਸਟੈਪ ਆਉਂਦਾ ਜੀ, ਜ਼ਰੂਰੀ ਆ, ਉਹ ਹੈਗਾ ਜੀ ਚੈਨਲ ਦੀ ਸੈਟਿੰਗ ਕਰਨੀ। ਹੁਣ ਬਹੁਤ ਸਾਰੇ ਚੈਨਲ ਮੈਂ ਦੇਖਦਾ ਵਾਂ ਕਿ ਉਹਨਾਂ ਨੇ ਵੀਡੀਓਜ਼ ਤਾਂ ਪਾਈਆਂ ਹੁੰਦੀਆਂ ਨੇ, ਸਾਰਾ ਕੁਝ ਠੀਕ ਹੁੰਦਾ, ਮਤਲਬ ਲੈਂਥ ਵੀ ਵੀਡੀਓ ਦੀ ਠੀਕ ਆ, ਵੀਡੀਓ ਇੰਟਰਸਟਿੰਗ ਵੀ ਹੁੰਦੀਆਂ ਨੇ, ਬਟ ਚੈਨਲ the setting ਨਹੀਂ ਕੀਤੀ ਹੁੰਦੀ। ਨਾ ਉਹਨਾਂ ਦੇ ਚੈਨਲ ਦੇ ਡਿਸਕ੍ਰਿਪਸ਼ਨ ਤੇ ਕੁਝ ਹੁੰਦਾ, ਨਾ ਹੈਸ਼ਟੈਗ ਯੂਜ਼ ਹੋਏ ਹੁੰਦੇ ਨੇ, ਤੇ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਸੇਮ ਪ੍ਰੋਬਲਮ ਹੁੰਦੀ ਆ। ਸੋ ਉਹ ਚੀਜ਼ ਬਹੁਤ ਜ਼ਰੂਰੀ ਆ ਕਿ ਚੈਨਲ ਦੀ ਇੱਕ ਆਪਾਂ ਸੈਟਿੰਗ ਕਰੀਏ ਤਾਂ ਕਿ ਆਪਣਾ ਜਿਹੜਾ ਵੀਡੀਓ ਆ ਉਹ ਤਰੀਕੇ ਦੇ ਨਾਲ YouTube ਦਾ ਜਿਹੜਾ ਐਲਗੋਰਿਦਮ ਆ ਉਹ ਕੈਚ ਕਰੇ ਤੇ ਆਪਣੇ ਵੀਡੀਓ ਵਾਇਰਲ ਹੋਣ ਦੇ ਚਾਂਸ ਬਣਨ। ਸੋ ਇਹਦੇ ਲਈ ਇੱਕ ਬੇਸਿਕ ਜਿਹੜਾ ਕੋਰਸ ਮੇਰਾ ਉਹ ਇਹਦੇ ਤੇ ਹੀ ਬਣਾਇਆ ਹੋਇਆ ਵਾ ਕਿ ਚੈਨਲ ਦੀ ਬੇਸਿਕ ਸੈਟਿੰਗ ਹੁੰਦੀ ਕਿਵੇਂ ਆ। ਸੋ ਜੇ ਉਹ ਬਾਏ ਕਰਨਾ, ਥੱਲੇ ਮੈਨੂੰ WhatsApp ਕਰ ਸਕਦੇ ਹੋ, ਠੀਕ ਹੈ ਜੀ। ਦੂਜਾ ਜਿਹੜਾ ਸਟੈਪ ਆਉਂਦਾ, ਤੁਸੀਂ ਖਿਆਲ ਰੱਖਣਾ ਕਿ ਜਿਹੜੀ ਵੀਡੀਓ ਪਾ ਰਹੇ ਆ ਉਹਦੀ ਥੰਬਨੇਲ ਬਹੁਤ ਜ਼ਰੂਰੀ ਆ। ਮੈਂ ਕਾਫੀ ਵੀਡੀਓਜ਼ ਦੇ ਵਿੱਚ ਇਹਦੇ ਬਾਰੇ ਜ਼ਿਕਰ ਕਰ ਚੁੱਕਿਆ ਤੇ ਮੇਰਾ ਜਿਹੜਾ ਚੈਨਲ ਦਾ ਕਨਸੈਪਟ ਹੈ ਇਹਦੇ ਬਾਰੇ ਜ਼ਿਕਰ ਹੁੰਦੇ ਰਹਿਣਗੇ ਬਹੁਤ ਸਾਰੀਆਂ ਵੀਡੀਓਜ਼ 'ਚ, ਠੀਕ ਆ ਜੀ। ਚੈਨਲ ਦੀ ਸੈਟਿੰਗ ਤਾਂ ਆਪਾਂ ਪ੍ਰੋਪਰ ਕਰ ਲਈ, ਉਸ ਤੋਂ ਬਾਅਦ ਅਗਲਾ ਸਟੈਪ ਕੀ ਆ? ਆਪਾਂ ਲੋਕਾਂ ਨੂੰ ਆਪਣੀ ਵੀਡੀਓ ਤੱਕ ਕਿਵੇਂ ਲੈ ਕੇ ਆਉਣਾ? ਲੋਕਾਂ ਨੂੰ ਨਹੀਂ ਪਤਾ ਕਿ ਤੁਹਾਡੀ ਵੀਡੀਓ ਦੇ ਵਿੱਚ ਹੈ ਕੀ ਆ। ਲੋਕਾਂ ਨੂੰ ਡਿਸਕ੍ਰਾਈਬ ਕਰਨਾ ਥੰਬਨੇਲ ਦੇ ਨਾਲ। ਜਿਹੜੇ ਬਿਲਕੁਲ ਨਵੇਂ ਯੂਟਿਊਬਰ ਨੇ, ਜਿਹੜੀ ਵੀਡੀਓ ਦੇ ਮੂਹਰੇ ਫੋਟੋ ਬਣੀ ਹੁੰਦੀ ਆ ਉਹਨੂੰ ਆਪਾਂ ਥੰਬਨੇਲ ਕਹਿੰਦੇ ਆ, ਜਿਹਨੂੰ ਦੇਖ ਕੇ, ਜਿਹਨੂੰ ਪੜ੍ਹ ਕੇ ਆਪਾਂ ਵੀਡੀਓ ਤੇ ਕਲਿੱਕ ਕਰਦੇ ਆ, ਠੀਕ ਹੈ। ਸੋ ਲੋਕਾਂ ਨੂੰ ਆਪਣੀ ਵੀਡੀਓ ਤੇ ਰੋਕਣ ਲਈ, ਵੀਡੀਓ ਦੇ ਵਿੱਚ ਐਂਟਰ ਕਰਾਉਣ ਦੇ ਲਈ ਸਭ ਤੋਂ ਜ਼ਰੂਰੀ ਆ ਥੰਬਨੇਲ। ਉਹ ਅਟਰੈਕਟਿਵ ਹੋਵੇ, ਉਹਨਾਂ ਨੂੰ ਖਿੱਚੇ, ਉਹਨਾਂ ਨੂੰ ਰੋਕੇ, ਲੋਕਾਂ ਨੂੰ ਮਜਬੂਰ ਕਰਦੇ ਰੋਕਣ ਤੇ ਕੁਝ ਇਹੋ ਜਿਹਾ ਉਹਦੇ ਵਿੱਚ ਇੰਟਰਸਟਿੰਗ ਐਡ ਕਰੋ, ਪਰ ਕੁਝ ਵੀ ਗਲਤ ਨਹੀਂ, ਜੋ ਵੀਡੀਓ 'ਚ ਹੈਗਾ ਵਾ ਉਹੀ ਲਿਖਣਾ ਵਾ, ਠੀਕ ਆ ਜੀ, ਪ੍ਰੈਂਕ ਨਹੀਂ ਕਰਨਾ।
ਸੋ ਇਹ ਚੀਜ਼ ਬਹੁਤ ਜ਼ਰੂਰੀ ਆ, ਤੁਹਾਡੀ ਵੀਡੀਓ ਤੇ ਲੋਕੀ ਇਹਦੇ ਨਾਲ ਕਲਿੱਕ ਕਰਨਗੇ। ਤੇ ਇਹਦੇ ਨਾਲ ਹੀ ਤੀਜਾ ਸਟੈਪ ਜਿਹੜਾ, ਇਹ ਵੀ ਬਹੁਤ ਸਾਰੇ ਚੈਨਲਸ ਦੀ ਕਮੀ ਕਿ ਵਿਦਆਊਟ ਟਾਈਟਲ ਉਹਨਾਂ ਨੇ ਵੀਡੀਓ ਪਾਈ ਹੁੰਦੀ ਆ। ਜੇ ਥੰਬਨੇਲ ਜ਼ਰੂਰੀ ਆ, ਓਨਾ ਹੀ ਟਾਈਟਲ ਜ਼ਰੂਰੀ ਆ ਕਿ ਤੁਹਾਡੇ ਵੀਡੀਓ ਦਾ ਕੀ ਕਨਸੈਪਟ ਆ, ਉਹਦੇ ਬਾਰੇ ਲਿਖੋ। ਤੁਸੀਂ ਕਿਸੇ ਦੀ ਬਾਇਓਗ੍ਰਾਫੀ ਦੱਸ ਰਹੇ ਹੋ ਤਾਂ ਲਿਖਿਆ ਹੋਵੇ ਕਿ ਇਹ ਵੀਡੀਓ ਦੇ ਵਿੱਚ ਫਲਾਣੇ ਬੰਦੇ ਦੀ ਬਾਇਓਗ੍ਰਾਫੀ ਆ। ਇਹ ਨਹੀਂ ਕਿ ਤੁਸੀਂ ਥੰਬਨੇਲ ਤਾਂ ਲਗਾਤੀ ਪਰ ਟਾਈਟਲ ਆ ਜਿਹੜਾ ਉਹ ਕੁਝ ਵੀ ਨਹੀਂ ਲਿਖਿਆ, ਕੋਈ ਸਮਾਈਲੀ ਪਾਤੀ ਜਾਂ ਕੋਈ ਹਾਰਟ ਦਾ ਸ਼ੇਪ ਪਾ ਕੇ ਤੁਸੀਂ, ਜਿੱਦਾਂ ਆਉਂਦੇ ਨੇ ਮੇਰੇ ਕੋਲ ਚੈਨਲ, ਮੈਂ ਦੇਖਦਾ ਵਾਂ ਵੀ ਇਦਾਂ ਲੋਕ ਕਰਦੇ ਨੇ, ਜਾਂ ਡੇਟ ਲਿਖੀ ਹੁੰਦੀ ਆ, ਬਾਈ ਡਿਫਾਲਟ ਹੀ ਅਪਲੋਡ ਕਰਤਾ ਤੇ ਉਹ ਜੋ ਫਾਈਲ ਦਾ ਨਾਮ ਸੀਗਾ ਉਹ ਅੱਜ ਦੀ ਡੇਟ ਸੀ, ਉਹਦੇ ਨਾਲ ਹੀ ਵੀਡੀਓ ਅਪਲੋਡ ਹੋ ਗਈ। ਨਹੀਂ, ਇਦਾਂ ਨਹੀਂ ਕਰਨਾ, ਸਹੀ ਤਰੀਕਾ ਨਹੀਂ ਆ। ਤੇ ਇੱਕ ਚੀਜ਼ ਹੋਰ ਖਿਆਲ ਰੱਖਿਓ, ਥੰਬਨੇਲ ਤੇ ਟਾਈਟਲ ਆ ਜਿਹੜੇ ਆਪਸ 'ਚ ਮੈਚ ਹੋਣੇ ਚਾਹੀਦੇ ਆ। ਇਹ ਨਹੀਂ ਕਿ ਥੰਬਨੇਲ ਤੁਹਾਡੀ ਕੁਝ ਹੋਰ ਕਹਿੰਦੀ ਹੋਵੇ ਤੇ ਟਾਈਟਲ ਆ ਜਿਹੜਾ ਵੀਡੀਓ ਦਾ ਕੁਝ ਹੋਰ ਕਹਿੰਦਾ ਹੋਵੇ। ਸੋ ਦੋਨਾਂ ਦਾ ਸੇਮ ਰਹਿਣਾ ਬੜਾ ਜ਼ਰੂਰੀ ਆ, ਠੀਕ ਆ ਜੀ। ਇਹ ਹੋ ਗਿਆ ਤੀਜਾ ਸਟੈਪ ਕਿ ਟਾਈਟਲ ਲਿਖਣਾ ਬਹੁਤ ਜ਼ਰੂਰੀ ਆ। ਭਾਵੇਂ ਤੁਹਾਡਾ ਪੰਜਾਬੀ ਚੈਨਲ ਆ ਤਾਂ ਪੰਜਾਬੀ 'ਚ ਲਿਖੋ, ਕੋਈ ਗੱਲ ਨਹੀਂ, ਉਹ ਟਰਾਂਸਲੇਟ ਆਪੇ ਹੋ ਜਾਂਦਾ, ਐਲਗੋਰਿਦਮ ਨੇ ਆਪੇ ਕੈਚ ਕਰ ਲੈਣਾ, ਪਰ ਲਿਖਣਾ ਜ਼ਰੂਰ ਆ, ਠੀਕ ਹੈ ਜੀ। ਹੁਣ ਆਉਂਦਾ ਜੀ ਚੌਥਾ ਸਟੈਪ, ਉਹ ਆ ਜੀ ਤੁਹਾਡੀ ਵੀਡੀਓ ਦਾ ਪਹਿਲਾ 1 ਮਿੰਟ। ਤੁਹਾਡੀ ਵੀਡੀਓ ਦਾ ਪਹਿਲਾ 1 ਮਿੰਟ ਬਹੁਤ ਜ਼ਿਆਦਾ ਕੀਮਤੀ ਆ ਤੇ ਇਸ 1 ਮਿੰਟ ਨੇ ਡਿਸਾਈਡ ਕਰ ਦੇਣਾ ਤੁਹਾਡੀ ਵੀਡੀਓ ਕਿੱਥੇ ਤੱਕ ਜਾਊਗੀ, ਠੀਕ ਹੈ ਜੀ। ਥੰਬਨੇਲ ਤੇ ਟਾਈਟਲ ਦੇ ਨਾਲ ਤੁਸੀਂ ਲੋਕਾਂ ਤੋਂ ਕਲਿੱਕ ਤਾਂ ਕਰਵਾ ਲਿਆ ਵੀਡੀਓ ਤੇ, ਪਰ ਹੁਣ ਲੋਕਾਂ ਨੂੰ ਉਹ ਚੀਜ਼ ਦੇਣੀ ਪੈਣੀ ਆ ਜੋ ਲੋਕ ਤੁਹਾਡੀ ਵੀਡੀਓ ਤੋਂ ਲੈਣ ਆਏ ਨੇ। ਜੋ ਤੁਸੀਂ ਕਿਹਾ ਕਿ ਉਹ ਤੁਸੀਂ ਡਿਲੀਵਰ ਕਰਨ ਦੇ ਵਿੱਚ ਕਾਮਯਾਬ ਹੁੰਨੇ ਹੋ। ਇਹ ਪਹਿਲਾ 1 ਮਿੰਟ ਡਿਸਾਈਡ ਕਰੂਗਾ। ਕਿਵੇਂ? ਤੁਸੀਂ ਬਹੁਤ ਸਾਰੇ ਚੈਨਲ ਦੇਖੇ ਹੋਣੇ ਆ, ਉਹ ਕੀ ਕਰਦੇ ਨੇ ਕਿ 1 ਮਿੰਟ ਦੀ, 2 ਮਿੰਟ ਦੀ ਹਾਈਲਾਈਟ ਬਣਾਉਂਦੇ ਨੇ। ਜੇ ਉਹਨਾਂ ਦੀ ਲੰਬੀ ਵੀਡੀਓ ਆ, ਉਹਦੇ ਵਿੱਚ ਉਹ ਮੇਨ ਪਾਰਟ ਜਿਹੜੇ ਵੀਡੀਓ ਦੇ ਥੋੜੇ ਜਿਹੇ ਇੰਟਰਸਟਿੰਗ, ਥੋੜੇ ਜਿਹੇ ਅਟਰੈਕਟਿਵ ਹੁੰਦੇ ਨੇ, ਉਹ ਪੂਰੇ ਕੱਟ-ਕੱਟ ਕੇ ਲਾ ਦਿੰਦੇ ਨੇ ਤਾਂ ਕਿ ਤੁਸੀਂ ਬੰਨ ਕੇ ਬੈਠੇ ਰਹੋ ਤੇ ਵੀਡੀਓ ਆ ਜਿਹੜੀ ਜੇ ਪੂਰੀ ਨਹੀਂ ਤਾਂ ਘੱਟੋ ਘੱਟ 70-80% ਤਾਂ ਦੇਖ ਹੀ ਲਓ, ਠੀਕ ਹੈ। ਜਾਂ ਕੁਝ ਕ੍ਰੀਏਟਰਸ ਦੇਖੇ ਹੋਣੇ, ਉਹ ਕਹਿੰਦੇ ਆ ਜੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਮੈਂ ਐਂਡ 'ਚ ਤੁਹਾਨੂੰ ਆਹ ਦੱਸੂਗਾ, ਜਾਂ ਜਿਹੜੀ ਮੇਨ ਚੀਜ਼ ਆ ਜਾਂ ਜਿਹੜੀ ਇੰਟਰਸਟਿੰਗ ਚੀਜ਼ ਆ ਉਹ ਵੀਡੀਓ ਦੇ ਐਂਡ ਲਈ ਰੱਖਦੇ ਆ ਤਾਂ ਕਿ ਤੁਸੀਂ ਵੀਡੀਓ ਛੱਡ ਕੇ ਨਾ ਜਾਓ। ਸੋ ਇਹ ਛੋਟੇ ਛੋਟੇ ਜਿਹੜੇ ਟ੍ਰਿਕ ਹੁੰਦੇ ਨੇ ਜਿਹੜੇ ਤੁਸੀਂ ਫੋਲੋ ਕਰਨੇ ਨੇ। ਸੋ ਪਹਿਲੇ 1 ਮਿੰਟ ਦੇ ਵਿੱਚ ਇੱਕ ਸਸਪੈਂਸ ਕ੍ਰੀਏਟ ਕਰ ਦਿਓ ਕਿ ਤੁਹਾਡੀ ਜਿਹੜੀ ਆਡੀਅੰਸ ਆ, ਤੁਹਾਡੇ ਜਿਹੜੇ ਵਿਊਅਰਸ ਨੇ, ਉਹ ਤੁਹਾਡੇ ਨਾਲ ਜੁੜ ਕੇ ਰਹਿਣ, ਠੀਕ ਹੈ ਜੀ। ਸੋ ਹੁਣ ਆਉਂਦਾ ਜੀ ਪੰਜਵਾਂ ਤੇ ਲਾਸਟ ਜਿਹੜਾ ਸਟੈਪ ਆ, ਉਹ ਆਉਂਦਾ ਤੁਹਾਡੀ ਵੀਡੀਓ ਦਾ ਵਾਚ ਟਾਈਮ।
ਬਹੁਤ ਜ਼ਰੂਰੀ ਆ। ਥੰਬਨੇਲ ਦੀ CTR ਵਧੀਆ ਆ ਗਈ, ਲੋਕਾਂ ਨੇ ਕਲਿੱਕ ਕਰ ਲਿਆ, ਠੀਕ ਹੈ। ਹੁਣ CTR ਕੀ ਆ, ਉਹ ਮੈਂ ਤੁਹਾਨੂੰ ਨਾ ਇੱਕ ਸਪੈਸ਼ਲ ਵੀਡੀਓ ਬਣਾ ਕੇ ਸਮਝਾਉਂਗਾ, ਇਦਾਂ ਤੁਸੀਂ ਉਲਝ ਜਾਓਗੇ। ਇਹਦੇ ਥੰਬਨੇਲ ਤੇ CTR ਦੀ ਕੀ ਵੈਲਿਊ ਆ, ਉਹਦੇ ਬਾਰੇ ਜਲਦੀ ਵੀਡੀਓ ਲੈ ਕੇ ਆਉਂਗਾ। ਸੋ ਅੱਜ ਜਿਹੜੀ ਆਪਾਂ ਗੱਲ ਕਰ ਰਹੇ ਆ, ਉਹ ਕੰਟੀਨਿਊ ਕਰਦੇ ਆ ਕਿ ਅਗਲਾ ਸਟੈਪ ਵਾਚ ਟਾਈਮ ਦਾ, ਕਿ ਵਾਚ ਟਾਈਮ ਹੁਣ ਜਿੱਦਾਂ ਮੈਂ ਗੱਲ ਕਹੀ ਕਿ 1 ਮਿੰਟ ਤਾਂ ਤੁਸੀਂ ਲੋਕਾਂ ਨੂੰ ਬੰਨ੍ਹ ਕੇ ਬਿਠਾ ਲਿਆ, ਇਹ ਨਾ ਹੋਵੇ ਕਿ 1 ਮਿੰਟ ਤੋਂ ਬਾਅਦ ਲੋਕਾਂ ਨੇ 2 ਮਿੰਟ ਵੀਡੀਓ ਦੇਖੀ। ਮੰਨ ਲਓ ਤੁਹਾਡੀ ਵੀਡੀਓ 10 ਮਿੰਟ ਦੀ ਆ, 1 ਮਿੰਟ ਤੋਂ ਬਾਅਦ 2 ਮਿੰਟ ਦੇਖ ਲਈ, ਚਲੋ 2.5 ਮਿੰਟ ਦੇਖ ਲਈ, ਤੇ ਜ਼ਿਆਦਾਤਰ ਲੋਕ ਛੱਡ ਕੇ ਚਲੇ ਗਏ, ਉੱਥੇ ਤੁਹਾਡਾ ਵਾਚ ਟਾਈਮ ਘੱਟ ਹੋ ਜਾਣਾ, ਠੀਕ ਹੈ ਜੀ। ਕਲਿੱਕ ਕਰਵਾ ਲਿਆ ਥੰਬਨੇਲ ਤੇ ਟਾਈਟਲ ਦੇ ਨਾਲ, ਵੀਡੀਓ ਦਾ 1 ਮਿੰਟ ਵੀ ਤੁਸੀਂ ਉਹਨਾਂ ਨੂੰ ਲੋਕਾਂ ਨੂੰ ਰੋਕ ਕੇ ਰੱਖਣ 'ਚ ਕਾਮਯਾਬ ਹੋ ਗਏ। ਹੁਣ 1 ਮਿੰਟ ਤੋਂ ਬਾਅਦ ਲੋਕੀ ਕਿੰਨਾ ਟਾਈਮ ਤੁਹਾਡੀ ਵੀਡੀਓ ਤੇ ਰੁਕ ਰਹੇ ਨੇ, ਕਿੰਨਾ ਵਾਚ ਟਾਈਮ ਵੱਧ ਤੋਂ ਵੱਧ ਤੁਹਾਡੀ ਵੀਡੀਓ ਤੇ ਹੋ ਰਿਹਾ ਵਾ, ਉਸ ਚੀਜ਼ ਨੇ ਤੁਹਾਨੂੰ ਫਾਇਦਾ ਦੇਣਾ ਵੀਡੀਓ ਵਾਇਰਲ ਕਰਨ ਦੇ ਵਿੱਚ। YouTube ਨੇ ਦੇਖਣਾ ਕਿ ਥੰਬਨੇਲ ਦਾ CTR ਵਧੀਆ ਆ ਗਿਆ, ਪਹਿਲਾ 1 ਮਿੰਟ ਲੋਕਾਂ ਨੇ ਵਧੀਆ ਕੱਢ ਲਿਆ, ਤੇ ਜਦੋਂ ਤੁਹਾਡੀ ਵੀਡੀਓ ਤੇ ਲੋਕ 70-80% ਜੇ ਰੁਕ ਗਏ ਜ਼ਿਆਦਾਤਰ, ਤੁਹਾਡਾ ਜਿਹੜਾ ਐਵਰੇਜ ਵਿਊ ਡਿਊਰੇਸ਼ਨ ਆ ਇੰਨਾ ਸ਼ੋ ਹੋ ਗਿਆ, ਜਾਂ 50% ਤੋਂ ਉੱਤੇ ਵੀ ਸ਼ੋ ਹੋ ਗਿਆ, ਤਾਂ ਵੀ ਵੀਡੀਓਜ਼ ਵਾਇਰਲ ਹੋ ਜਾਂਦੀਆਂ ਨੇ। ਕਈਆਂ ਦੀਆਂ ਜਿਹੜੀਆਂ 50% ਤੋਂ ਘੱਟ ਵੀ ਹੋ ਜਾਂਦੀਆਂ ਨੇ, ਬਟ ਆਪਾਂ ਜਿਹੜਾ ਫੋਕਸ ਕਰਨਾ ਉਹ 50% ਤੋਂ ਉੱਤੇ ਦਾ ਕਰਨਾ ਕਿ ਸਾਡੀ ਵੀਡੀਓ ਤੇ ਲੋਕ ਘੱਟੋ ਘੱਟ ਅੱਧੀ ਵੀਡੀਓ ਆ ਜਿਹੜੀ, ਸਿੱਧੇ ਹਿਸਾਬ 'ਚ ਕਹਾਂ ਕਿ ਅੱਧੀ ਵੀਡੀਓ ਤਾਂ ਜ਼ਰੂਰ ਦੇਖਣ। ਸੋ ਇਸ ਚੀਜ਼ ਦਾ ਜਿਹੜਾ ਤੁਸੀਂ ਬਹੁਤ ਜ਼ਿਆਦਾ ਖਿਆਲ ਰੱਖਣਾ ਤੇ ਉਹਦੇ ਲਈ ਤੁਹਾਨੂੰ ਇੱਕ ਵਧੀਆ ਵੀਡੀਓ, ਵਧੀਆ ਕੰਟੈਂਟ ਕ੍ਰੀਏਟ ਕਰਨਾ ਪੈਣਾ ਵਾ, ਤੇ ਇੱਕ ਵਧੀਆ ਵੀਡੀਓ ਦੇ ਨਾਲ ਜਿਹੜੀਆਂ ਆਹ ਚੀਜ਼ਾਂ ਜ਼ਰੂਰੀ ਨੇ। ਜਿੱਦਾਂ ਮੈਂ ਕਿਹਾ ਕਿ ਵੀਡੀਓ ਵਧੀਆ ਬਹੁਤ ਸਾਰੇ ਲੋਕ ਬਣਾ ਲੈਂਦੇ ਨੇ, ਪਰ ਜਦੋਂ ਤੁਹਾਨੂੰ ਪੇਸ਼ ਨਹੀਂ ਕਰਨਾ ਆ ਰਿਹਾ, YouTube ਦੇ ਐਲਗੋਰਿਦਮ ਦੇ ਹਿਸਾਬ ਨਾਲ ਨਹੀਂ ਚੱਲਣਾ ਆ ਰਿਹਾ, ਤਾਂ ਵਧੀਆ ਜਿਹੜੀਆਂ ਵੀਡੀਓਜ਼ ਨੇ ਉਹ ਵੀ ਥੱਲੇ ਰਹਿ ਜਾਂਦੀਆਂ ਨੇ। ਇਹੀ ਕਾਰਨ ਹੁੰਦੇ ਨੇ। ਸੋ ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਉਮੀਦ ਆ ਕਿ ਜਾਣਕਾਰੀ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ, ਤੁਹਾਨੂੰ ਬਹੁਤ ਜ਼ਿਆਦਾ ਮਦਦ ਵੀ ਮਿਲੂਗੀ, ਤੇ ਕੰਮ ਕਰਦੇ ਰਹੋ, ਬਿਲਕੁਲ ਰੈਗੂਲਰ ਰਹੋ, ਘਬਰਾਇਓ ਨਾ ਕਦੇ ਵੀ ਜੇ ਵਿਊਜ਼ ਨਹੀਂ ਆ ਰਹੇ, ਲੱਗੇ ਰਹੋ ਤੇ ਆਪਣਾ ਆਪਣਾ ਬੈਸਟ ਆ ਜਿਹੜਾ ਉਹ ਰੋਜ਼ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ, ਸ਼ੁਭਕਾਮਨਾਵਾਂ। ਮਿਲਦਾ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ।